ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਕੱਲ ਤੋਂ ਨਰਾਤੇ ਸਟਾਰਟ ਨੇ ਤੇ ਰਤਨ ਇੰਟਰਪ੍ਰਾਈਜ਼ ਸਰਦੂਲਗੜ੍ਹ ਆਪਣੇ ਲਈ ਨਰਾਤਿਆਂ ਤੇ ਬਹੁਤ ਵਧੀਆ ਆਫਰ ਲੈ ਕੇ ਆਏ ਨੇ। ਨਾਲ ਖੜੇ ਨੇ ਆਪਣੇ ਬੂਟਾ ਭਰਾ। ਦੁਕਾਨ ਤੇ ਜਿੰਨੀਆਂ ਵੀ ਚੀਜ਼ਾਂ ਪਈਆਂ ਨੇ, ਸਾਰਿਆਂ ਤੇ ਆਫਰ ਲੱਗੇ ਹੋਏ ਆ ਪੂਰੇ ਨਰਾਤੇ ਨਰਾਤੇ। ਤਾਂ ਆਪਾਂ ਡਿਟੇਲ ਵਿੱਚ ਪੁੱਛਦੇ ਹਾਂ ਆਪਣੇ ਭਰਾ ਤੋਂ, ਆਪਣੇ ਲਈ ਕੀ ਆਫਰ ਦੇ ਰਿਹਾ। ਵੀ ਆ ਜਾ ਬੂਟੇ, ਮੈਨੂੰ ਐਂ ਦੱਸ ਦੇ ਵੀ ਤੇਰੀ ਦੁਕਾਨ ਤੇ ਕੀ ਕੀ ਆਫਰ ਚੱਲੀ ਜਾਂਦੇ ਆ। ਸਾਡਾ ਭਰਾ ਨਰਾਤਿਆਂ ਤੇ ਪੂਰਾ ਵੱਡਾ ਧਮਾਕਾ ਲੈ ਕੇ ਆਇਆ ਆਪਣੇ ਸਾਰਿਆਂ ਲਈ। ਸੋ ਸਾਰੀ ਡਿਟੇਲ ਦੇ ਵਿੱਚ ਆਪਣਾ ਭਰਾ ਦੱਸੂਗਾ। ਬੂਟਾ ਬੂਟੇ ਮੈਨੂੰ ਐਂ ਦੱਸ ਦੇ ਵੀ ਕਿਹੜੀ ਕਿਹੜੀ ਚੀਜ਼ ਤੇ ਤੂੰ ਗਿਫਟ ਦੇਣਾ ਤੇ ਕਿਹੜੀ ਚੀਜ਼ ਤੇ ਆਹ ਜਿਹੜਾ ਪੰਜ ਹਜ਼ਾਰ ਰੁਪਏ ਤੋਂ ਬਾਅਦ ਵਾਲਾ, ਇਹ ਕਿਸ ਕਿਸ ਚੀਜ਼ ਤੇ ਨੇ?
ਸਾਰਿਆਂ ਤੋਂ ਪਹਿਲਾਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅ, ਸਾਡੀ ਦੁਕਾਨ ਦੇ ਉੱਤੋਂ ਕੋਈ ਵੀ ਕੋਈ ਵੀ ਬੰਦਾ ਸਾਡੇ ਤੋਂ ਪਰਚੇਜਿੰਗ ਕਰਦਾ ਹੈ, ਫਰਿੱਜ ਖਰੀਦੇ, ਵਾਸ਼ਿੰਗ ਮਸ਼ੀਨ ਖਰੀਦੇ, ਏਸੀ ਖਰੀਦੇ, ਉਹਨੂੰ ਆਪਾਂ ਪੰਜ ਹਜ਼ਾਰ ਰੁਪਏ ਤੋਂ ਵੱਧ ਦੀ ਖਰੀਦ ਦੇ ਉੱਤੇ ਇੱਕ ਆਪਾਂ ਨੇ ਇੱਕ ਲੱਕੀ ਕੂਪਨ ਦੇਣਾ, ਜਿਹਦਾ ਕਿ ਡਰਾ ਆਪਾਂ ਦਸ ਨਵੰਬਰ ਨੂੰ ਕੱਢਾਂਗੇ ਲਾਈਵ ਕਰਕੇ, ਲਾਈਵ ਟੈਲੀਕਾਸਟ ਕਰਕੇ, ਜਿਹਦੇ ਵਿੱਚ ਪਹਿਲਾ ਇਨਾਮ ਇਲੈਕਟ੍ਰੀਕਲ ਸਕੂਟਰੀ ਹੈ ਤੇ ਵੀਹ ਇਨਾਮ ਹੋਰ ਨੇ।
ਓਕੇ, ਦੁਕਾਨ ਤੋਂ ਤੁਹਾਡੇ ਤੋਂ ਕੋਈ ਮਰਜ਼ੀ ਆਈਟਮ ਖਰੀਦ ਸਕਦਾ ਹੈ।
ਕੋਈ ਮਰਜ਼ੀ ਆਈਟਮ ਖਰੀਦ ਸਕਦਾ।
ਆਹ ਜਿਹੜਾ ਤੁਸੀਂ ਗਿਫਟ ਕੱਢਿਆ ਹੋਇਆ, ਇਹਦਾ ਵੀ ਤੇ ਇਹਦੇ ਬਾਰੇ ਵੀ ਦੱਸ ਦਿਓ ਵੀ ਇਹ ਇਹ ਸਾਨੂੰ ਕਦੋਂ ਮਿਲੂਗਾ?
ਇਹ ਇਕਵੰਜਾ ਸੌ ਰੁਪਏ ਦੀ ਖਰੀਦ ਕਰੇ ਕੋਈ ਵੀ ਬੰਦਾ, ਉਹਨੂੰ ਆਪਾਂ ਨੇ ਇਹ ਗਿਫਟ ਪਲੱਸ ਆਪਾਂ ਨੇ ਸਕੂ- ਸਕੂਟਰੀ ਦਾ ਲੱਕੀ ਕੂਪਨ ਦੇਣਾ ਹੈ, ਜਿਹਦਾ ਡਰਾ ਦੀ ਮਿਤੀ ਹੈ ਦਸ ਨਵੰਬਰ।
ਅੱਛਾ, ਡਰਾ ਵਾਲੀ ਟਿਕਟ ਇਹ ਤੁਸੀਂ ਇਹ ਅਲੱਗ ਦੋਗੇ ਤਾਂ ਗਿਫਟ ਮਿਲੂਗਾ ਹੀ ਮਿਲੂਗਾ ਪੱਕਾ।
ਹਾਂਜੀ ਹਾਂਜੀ।
ਓਕੇ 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 ਇਹ ਲਗਭਗ ਹਰੇਕ ਆਈਟਮ ਤੇ ਆ ਜਿਹੜੀ ਤੁਹਾਡੀ ਦੁਕਾਨ ਦੇ ਵਿੱਚ ਪਿਆ, ਜਿਵੇਂ ਫਰਿੱਜ ਹੋ ਗਿਆ, ਵਾਸ਼ਿੰਗ ਮਸ਼ੀਨ ਹੋ ਗਈ, ਪਾਣੀ ਵਾਲਾ ਹੋ ਗਿਆ, inverter ਹੋ ਗਿਆ।
A A A to Z all electronic ਤੇ ਫਰਨੀਚਰ ਦੇ ਉੱਤੇ, ਮੋਬਾਈਲ ਦੇ ਉੱਤੇ, ਸਾਰਿਆਂ ਦੇ ਉੱਤੇ ਆਫਰ ਆਪਣੇ ਕੋਲੇ ਅਵੇਲੇਬਲ ਹੈ ਜੀ।
ਓਕੇ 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 ਹੋਰ ਕੋਈ ਵਿਸ਼ੇਸ਼ ਆਫਰ? ਕੋਈ ਗਰੀਬ ਬੰਦਾ ਆ ਜੇ, ਤੁਸੀਂ ਉਹਦੇ ਵਾਸਤੇ ਉਹਦੇ ਵਾਸਤੇ ਕੁਝ ਰੱਖਿਆ ਕਿ ਨਹੀਂ?
ਆਪਣੇ ਕੋਲੇ ਆਪਣੇ ਕੋਲੇ ਫਾਈਨਾਂਸ ਦੀ ਸੁਵਿਧਾ ਹੈਗੀ ਹੈ ਜੀ। ਕੋਈ ਵੀ ਬੰਦਾ ਹਜ਼ਾਰ ਪੰਦਰਾਂ ਸੌ ਰੁਪਿਆ ਲੈ ਕੇ ਆਵੇ, ਆਪਾਂ ਉਹਨੂੰ ਤੀਹ ਰੁਪਏ ਮਾਤਰ ਦੇ ਵਿੱਚ ਵਾਸ਼ਿੰਗ ਮਸ਼ੀਨ ਦੇ ਦਿਆਂਗੇ ਡੇਲੀ ਦੀ।
ਓਕੇ। ਉਹ ਭਰਾਵਾ, ਇੱਥੇ ਲਾਈਨਾਂ ਲੱਗ ਜਾਣਗੇ, ਗੱਪ ਮਾਰਨ ਦੀ ਕੋਈ ਹੱਦ ਹੁੰਦੀ ਆ। ਤੀਹ ਰੁਪਏ ਚ ਤਾਂ
ਬਾਈ ਜੀ ਦਿਓ, ਤੁਸੀਂ ਆਧਾਰ ਕਾਰਡ ਦਿਓ ਤੁਹਾਡਾ।
ਤੀਹ ਰੁਪਏ ਚ ਕੀ ਦੇ ਦੇਗਾ ਤੂੰ ਮੈਨੂੰ ਦੱਸ ਦੇ ਲੈ।
ਤੀਹ ਰੁਪਏ ਰੋਜ਼ਾਨਾ ਦੀ ਕਿਸ਼ਤ ਦੇ ਉੱਤੇ ਆਪਾਂ ਤੁਹਾਨੂੰ ਵਾਸ਼ਿੰਗ ਮਸ਼ੀਨ ਦੇਵਾਂਗੇ, ਪੰਜ ਸਾਲ ਦੀ ਗਾਰੰਟੀ ਦੇ ਨਾਲ ਦੇਵਾਂਗੇ, ਉਹ ਵੀ ਪੱਕੇ ਬਿੱਲ ਦੇ ਉੱਤੇ।
ਪੱਕਾ ਬਿੱਲ ਹੋਣਗੇ ਜਮਾ, ਇੱਕ ਦਿਨ ਤੱਕ ਤੀਹ ਰੁਪਏ ਹੋਣਗੇ।
ਜੀਐਸਟੀ ਡੇਲੀ ਦੇ ਤੀਹ ਰੁਪਈਆਂ ਦੇ ਤੇ ਆਪਾਂ ਵਾਸ਼ਿੰਗ ਮਸ਼ੀਨ ਦੇ ਦਿਆਂਗੇ ਜੀ।
ਓਕੇ ਓਕੇ ਲਓ ਵੀ ਭਰਾ ਮੇਰੇ, ਜਿੰਨੇ ਭਰਾ ਵੀਡੀਓ ਦੇਖੀ ਜਾਂਦੇ ਆ ਸਾਰੇ, ਇੱਕ ਗੱਲ ਆਪਣੇ ਦਿਮਾਗ ਦੇ ਵਿੱਚ ਰੱਖ ਲਓ ਵੀ ਜਿਹੜਾ ਬੰਦਾ ਗਰੀਬ ਹੈ, ਉਹ ਤਾਂ ਆਪਾਂ ਸਾਰੇ ਗਰੀਬ ਹੈ, ਵੀ ਜਿਹੜਾ ਅਫੋਰਡ ਨਹੀਂ ਕਰ ਸਕਦਾ, ਡੇਲੀ ਤੀਹ ਰੁਪਏ ਕੱਢਣੇ ਕੋਈ ਬੜੀ ਵੱਡੀ ਗੱਲ ਨਹੀਂ ਹੈਗੀ। ਤੀਹ ਰੁਪਏ ਦੇ ਵਿੱਚ ਤੁਸੀਂ ਨਾਲ ਵੀ ਫਰਿੱਜ ਵੀ ਲਿਆ ਸਕਦੇ ਹੋ ਘਰੇ ਤੇ ਵਾਸ਼ਿੰਗ ਮਸ਼ੀਨ ਵੀ ਲਿਆ ਸਕਦੇ ਹੋ ਡੇਲੀ। ਆਪਾਂ ਨੂੰ ਫਾਈਨੈਂਸ ਤੇ ਇਹ ਕਿਹੜੀ ਕੰਪਨੀ ਹੁੰਦੀ ਹੈ ਫਾਈਨੈਂਸ ਦੀ ਤੁਹਾਡੇ ਕੋਲੇ?
ਬਜਾਜ ਫਾਈਨਾਂਸ ਹੈ ਆਪਣੇ ਕੋਲੇ, ਐਚ ਡੀ ਬੀ ਫਾਈਨਾਂਸ ਹੈ, ਇਸ ਤੋਂ ਇਲਾਵਾ ਆਪਣੇ ਕੋਲ ਟੀ ਵੀ ਐਸ ਕ੍ਰੈਡਿਟ ਨਾਮ ਦਾ ਵੀ ਫਾਈਨਾਂਸ ਹੈ।
ਓਕੇ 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 ਜਿਹੜਾ ਗਾਹਕ ਨੂੰ ਲੋੜ ਲੱਗਦਾ ਉਹ ਚ ਆਪੇ ਭਰਾ ਲਿਓ ਉਹ।
ਹਾਂਜੀ
ਕਹਿਣ ਦਾ ਮਤਲਬ ਵੀ ਤੀਹ ਰੁਪਏ ਦੇ ਵਿੱਚ ਤੁਸੀਂ ਦੁਕਾਨ ਤੋਂ ਕੁਝ ਵੀ ਖਰੀਦ ਕੇ ਲਿਜਾ ਸਕਦੇ ਹੋ, ਕੋਈ ਵੀ ਆਈਟਮ ਹੈ ਨਾ, ਜ਼ਰੂਰੀ ਤਾਂ ਵੀ ਵਾਸ਼ਿੰਗ ਮਸ਼ੀਨ ਹੀ ਹੈ।
ਹਾਂਜੀ।
ਕੋਈ ਮਰਜ਼ੀ ਆਈਟਮ ਲਓ ਜੀ, ਤੀਹ ਐਲ ਈ ਡੀ ਪੈਂਤੀ ਰੁਪਏ ਰੋਜ਼ਾਨਾ ਦੀ ਕਿਸ਼ਤ ਦੇ ਉੱਤੇ ਦੇ ਦਿਆਂਗੇ ਜੀ।
L C D ਹੋਵੇ, ਵਾਸ਼ਿੰਗ ਮਸ਼ੀਨ ਹੋਵੇ। ਓਕੇ,
ਵਾਸ਼ਿੰਗ ਮਸ਼ੀਨ ਤੀਹ ਰੁਪਏ ਦੇ ਦੇ ਦਿਆਂਗੇ, ਫਰਿੱਜ ਪੈਂਤੀ ਰੁਪਏ ਦੀ ਦੇ ਦਾਂਗੇ।
ਚੱਲ ਤੇਰੇ ਤੋਂ ਇੱਕ ਆਫਰ ਹੋਰ ਲੈਣਾ, ਮੈਨੂੰ ਐਂ ਵੀ ਦੱਸ ਦੇ, ਜਿੰਨੇ ਭਰਾ ਜੇ ਕੋਈ ਸ਼ੇਅਰ ਕਰਦਾ ਉਹਨਾਂ ਵਾਸਤੇ ਕੀ ਆਫਰ ਦੇਂਗਾ ਤੂੰ? ਕਿਉਂ ਸ਼ੇਅਰ ਕਰਨ ਵਾਲੇ ਵੀ ਆਪਣੇ ਵਾਧੂ ਬੈਠੇ ਨੇ।
ਜਿਹੜੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ ਤੇ ਮੈਨੂੰ ਉਹਦਾ ਸਕਰੀਨਸ਼ਾਟ ਲੈ ਕੇ ਪਾਉਣਗੇ, ਮੇਰਾ ਨੰਬਰ ਨੋਟ ਕਰ ਲਓ, ਪਚੱਤਰ ਜ਼ੀਰੋ ਪਚਾਸੀ ਸਤਵੰਜਾ ਨੌਂ ਸੌ ਸਤਾਨਵੇਂ। ਉਹਦਾ ਆਪਾਂ ਇੱਕ ਡਰਾ ਪਾਵਾਂਗੇ ਦੁਸ਼ਹਿਰੇ ਵਾਲੇ ਦਿਨ, ਆਪਾਂ ਉਹਨੂੰ ਲਾਈਵ ਕਰਕੇ ਪਹਿਲੇ ਦਸ ਬੰਦਿਆਂ ਨੂੰ ਜੋ ਪਰਚੀਆਂ ਨਿਕਲਣਗੀਆਂ, ਉਹਨਾਂ ਨੂੰ ਆਪਾਂ ਉਹਨਾਂ ਦੇ ਘਰ ਤੱਕ ਕੋਰੀਅਰ ਕਰਾਂਗੇ।
ਓਕੇ ਜੀ। ਲਓ ਜੀ, ਭਰਾ ਦਾ ਇੱਕ ਬਹੁਤ ਵੱਡਾ ਹੋਰ ਧਮਾਕਾ ਆਫਰ ਆ ਗਿਆ ਵੀ ਜਿਹੜੇ ਬੰਦੇ ਵੀਡੀਓ ਸ਼ੇਅਰ ਕਰਨਗੇ ਉਹਨਾਂ ਲਈ ਦੁਸ਼ਹਿਰੇ ਵਾਲੇ ਦਿਨ ਪਹਿਲੇ ਦਸ ਬੰਦਿਆਂ ਨੂੰ ਡਰਾ ਕੱਢੇ ਜਾਣਗੇ ਫ੍ਰੀ ਆਫ ਕੋਸਟ। ਕੋਈ ਤੁਹਾਨੂੰ ਖਰੀਦ ਖਰੀਦਦਾਰੀ ਕਰਨ ਦੀ ਲੋੜ ਨਹੀਂ ਹੈਗੀ। ਪਰ ਤੁਸੀਂ ਇੱਕ ਗੱਲ ਧਿਆਨ 'ਚ ਰੱਖਣੀ ਹੈ, ਜਿਹੜੇ ਬੰਦੇ ਸ਼ੇਅਰ ਕਰਨਗੇ ਸਕਰੀਨਸ਼ਾਟ ਲੈ ਕੇ ਭਰਾ ਦੇ ਨੰਬਰ ਤੇ ਆਪਦਾ ਨਾਮ ਤੇ ਆਪਣਾ ਪਰਸਨਲ ਨੰਬਰ WhatsApp ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।